ਦੂਜੇ ਵੀ ਜਿਹੜੇ ਪਾਰਟੀਆਂ ਚੋਂ ਲੈ ਕੇ ਆ ਰਹੇ ਨੇ, ਇਹਨਾਂ ਕੋਲ ਆਪਣੇ ਕੋਲ ਤੇਰਾਂ ਬੰਦੇ ਨਹੀਂ ਲੱਭ ਸਕੇ।
ਆਮ ਆਦਮੀ ਪਾਰਟੀ ਕੋਲ ਤਾਂ ਚੋਣ ਲੜਾਉਣ ਦੇ ਲਈ ਬੰਦੇ ਹੀ ਨਹੀਂ, ਇਹ ਇਲਜ਼ਾਮ ਸੁਖਪਾਲ ਸਿੰਘ ਖਹਿਰਾ ਨੇ ਲਾਏ ਨੇ। ਖਹਿਰਾ ਦਾ ਇਲਜ਼ਾਮ ਹੈ ਕਿ ਇਸੇ ਲਈ ਤਾਂ ਪੰਜ ਮੰਤਰੀ, ਤਿੰਨ ਤਿਤਲੀਆਂ ਤੇ ਇੱਕ ਕੌਮੇਡੀਅਨ ਤੇ ਦਾਅ ਲਾ ਬੈਠੇ ਨੇ। ਖਹਿਰਾ ਦਾ ਇਲਜ਼ਾਮ ਹੈ ਕਿ ਆਮ ਆਦਮੀ ਪਾਰਟੀ ਬਾਂਹ ਮਰੋੜ ਦੀ ਸਿਆਸਤ ਕਰਦੀ ਹੈ, ਦਲ ਬਦਲੀਆਂ ਕਰਵਾਉਂਦੀ ਹੈ, ਕਿਉਂਕਿ ਇਹਨਾਂ ਕੋਲ ਆਪਣੇ ਤਾਂ ਬੰਦੇ ਹੀ ਨਹੀਂ ਨੇ।
ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ ਡਾਊਨ the line. ਚਲੋ ਖੈਰੇ ਨੂੰ ਤਾਂ ਫੜ ਕੇ ਅੰਦਰ ਦਿੱਤਾ ਦਿੱਤਾ ਐਨਡੀਪੀਐਸ ਦੇ, ਉਹਦਾ ਅਗਲੇ ਜਿਸ ਦਿਨ ਜ਼ਮਾਨਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਝੂਠੇ ਪਰਚੇ 'ਚ। ਦਰਜਨਾਂ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ, ਆਰਮ ਟਵਿਸਟਿੰਗ। ਰਾਜਕੁਮਾਰ ਚੱਬੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮਐਲਏ ਫਰੋਮ ਹੁਸ਼ਿਆਰਪੁਰ, ਜਿਹੜਾ ਇੱਕ ਉਮੀਦਵਾਰ ਐਲਾਨਿਆ, ਉਹ ਇੱਕ ਪੁਲਿਸ ਜ਼ਿਆਦਤੀ ਦਾ, ਪੁਲਿਸ ਪ੍ਰੈਸ਼ਰ ਦਾ ਦੁਰਇਸਤੇਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ। ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ ਚੋਂ ਲੈ ਕੇ ਆ ਰਹੇ ਨੇ, ਇਹਨਾਂ ਕੋਲ ਆਪਣੇ ਕੋਲ ਤੇਰਾਂ ਬੰਦੇ ਨਹੀਂ ਲੱਭ ਸਕੇ।
ਇਸ ਵਾਰ ਸਾਰੀਆਂ ਪਾਰਟੀਆਂ ਨੇ ਮੌਜੂਦਾ ਵਿਧਾਇਕ, ਸਾਬਕਾ ਵਿਧਾਇਕ ਅਤੇ ਮੰਤਰੀਆਂ ਤੇ ਦਾਅ ਖੇਡਿਆ। ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਆਏ ਰਾਜਕੁਮਾਰ ਚੱਬੇਵਾਲ ਤੇ ਗੁਰਪ੍ਰੀਤ ਸਿੰਘ ਜੀਪੀ ਨੂੰ ਉਮੀਦਵਾਰ ਬਣਾਇਆ, ਜਿਸ ਤੇ ਕਾਂਗਰਸ ਤੰਜ ਕੱਸ ਰਹੀ ਹੈ।
ਆਮ ਚ ਵੀ ਕਹਿਣਾ ਖਾਸ ਤੌਰ ਤੇ ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ, ਤੁਹਾਨੂੰ ਦੂਜਿਆਂ ਨਾਲ ਲੜਨ ਵਾਸਤੇ ਰੱਖਿਆ, ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨ ਵਾਸਤੇ ਰੱਖਿਆ। ਜਦੋਂ ਵਾਰੀ ਆਉਂਦੀ ਨੌਕਰੀਆਂ ਦੀ, ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ। ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ, ਉਹ ਲਵਲੀ ਯੂਨੀਵਰਸਿਟੀ ਤੇ ਸਨੀ ਅਰੋੜਾ ਇੱਕ ਵੱਡਾ ਬਿਲਡਰ ਲੁਧਿਆਣੇ ਦਾ। ਜਦੋਂ ਵਾਰੀ ਆਉਂਦੀ ਟਿਕਟਾਂ ਦੀ, ਪੰਜ ਮਿਨਿਸਟਰ, ਤਿੰਨ ਐਮਐਲਏ, ਇੱਕ ਕੌਮੇਡੀਅਨ ਤੇ ਤਿੰਨ ਤਿਤਲੀਆਂ। ਜਲੰਧਰ ਵਾਲੀ ਤਿਤਲੀ ਇੱਕ ਅਕਾਲੀ ਦਲ ਚੋਂ ਲਿਆਂਦੀ ਪਵਨ ਟੀਨੂ, ਤੁਹਾਡੇ ਆਹ ਚੱਬੇਵਾਲ ਚੱਕ ਕੇ ਬਾਹਾਂ ਮਰੋੜ ਕੇ ਹੁਸ਼ਿਆਰਪੁਰੋਂ ਤਿਤਲੀ, ਔਰ ਤੀਜੀ ਤਿਤਲੀ ਜੀਪੀ ਫਤਿਹਗੜ੍ਹ ਸਾਹਿਬ। ਆਪਣੇ ਕੈਂਡੀਡੇਟ, ਆਪਣੇ ਵਰਕਰ ਹੀ ਨਹੀਂ ਦਿਸ ਰਹੇ ਇਹਨਾਂ ਨੂੰ।